ਫਿਲੌਰ ਬੱਸ ਸਟੈਂਡ ਨਜ਼ਦੀਕ ਮੁੱਖ ਜੀਟੀ ਰੋਡ ਤੇ ਹੋਏ ਭਿਆਨਕ ਸੜਕ ਹਾਦਸੇ ਵਿੱਚ ਦੋ ਮਹਿਲਾਵਾਂ ਸਮੇਤ ਚਾਰ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇਨੋਵਾ ਚਾਲਕ ਨੇ ਆਪਣੇ ਅੱਗੇ ਜਾ ਰਹੇ ਮੋਟਰਸਾਈਕਲ ਸਵਾਰ ਦੋ ਵਿਅਕਤੀਆਂ ਨੂੰ ਬੁਰੀ ਤਰ੍ਹਾਂ ਨਾਲ ਟੱਕਰ ਮਾਰ ਦਿੱਤੀ, ਜਿਸ ਨਾਲ ਜਿੱਥੇ ਮੋਟਰਸਾਈਕਲ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ, ਉੱਥੇ ਹੀ ਬੱਸ ਦੀ ਉਡੀਕ ਕਰ ਰਹੀ ਇੱਕ ਮਹਿਲਾ ਵੀ ਇਸ ਹਾਦਸੇ ਦੀ ਚਪੇਟ ਵਿੱਚ ਆ ਗਈ, ਜਿਨ੍ਹਾਂ ਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਈ ਤਿੰਨ ਜਾਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਈ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ, ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਇਨੋਵਾ ਚਾਲਕ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ।
ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ, ਤੁਸੀਂ ਮੌਕੇ ਤੇ ਸੀਗੇ, ਆਏ ਹੈਗੇ ਆ, ਤੂੰ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ, ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ।
ਜੀ। ਜੀ। ਓਕੇ। ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਗੁਰ- ਇਹ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਇੱਕ ਸੌ ਬਾਰਾਂ ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ ਇੱਕ ਸੌ ਬਾਰਾਂ ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।